ਕ੍ਰਿਕਟਰ ਹਰਭਜਨ ਸਿੰਘ ਦੇ ਵੱਲੋਂ ਕੱਲ੍ਹ ਇੰਟਰਨੈਸ਼ਨਲ ਕ੍ਰਿਕਟ ਦੇ ਸਾਰੇ ਫਾਰਮੈਟ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹ ਜਲੰਧਰ ਦੇ ਬਲਟਨ ਪਾਰਕ ਵਿਖੇ ਮੀਡੀਆ ਦੇ ਅੱਗੇ ਮੁਖਾਤਿਬ ਹੋਏ ਅਤੇ ਇਸ ਮੌਕੇ ਤੇ ਕ੍ਰਿਕਟਰ ਹਰਭਜਨ ਸਿੰਘ ਨੇ ਆਪਣੀ ਸੈਕੰਡ ਇਨਿੰਗ ਦਾ ਐਲਾਨ ਵੀ ਕੀਤਾ ਅਤੇ ਕਿਹਾ ਕਿ ਜਲਦ ਹੀ ਉਹ ਰਾਜਨੀਤੀ ਵਿੱਚ ਵੀ ਜਾ ਸਕਦੇ ਹਨ, ਲੇਕਿਨ ਫੁੱਲ ਫਲੈਜ ਤੌਰ ਤੇ ਰਾਜਨੀਤੀ ਦੇ ਵਿੱਚ ਕਿਸ ਪਾਰਟੀ ਦੇ ਵਿੱਚ ਜਾਣਗੇ, ਇਸ ਗੱਲ ਦਾ ਹਾਲੇ ਕੋਈ ਖੁਲਾਸਾ ਨਹੀਂ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਵੱਲੋਂ ਜਲਦ ਹੀ ਆਪਣੇ ਉੱਤੇ ਵੈਬ ਸੀਰੀਜ਼ ਵੀ ਬਣਾਈ ਜਾ ਸਕਦੀ ਹੈ ਤੇ ਜਲਦ ਹੀ ਉਹਨਾਂ ਦੀ ਲਿਖੀ ਕਿਤਾਬ ਦਾ ਦੂਸਰਾ ਚੈਪਟਰ ਵੀ ਰਿਲੀਜ਼ ਕੀਤਾ ਜਾਵੇਗਾ।
ਅੱਜ ਇਸ ਮੁਕਾਮ ਤੇ ਨਹੀਂ ਹੁੰਦਾ। ਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਸ਼ੁਕਰੀਆ ਅਦਾ ਜੀ, ਕਿਉਂਕਿ ਮੇਰੇ ਹਰ ਉਸ ਮੋਮੈਂਟ ਨੂੰ ਕੈਪਚਰ ਕੀਤਾ ਤੁਸੀਂ, ਹਰ ਉਸ ਮੋਮੈਂਟ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਇਆ। ਮੈਂ ਤੁਹਾਡਾ ਤਹਿ ਦਿਲਾਂ ਤੋਂ ਤੁਹਾਡੇ ਸਾਰਿਆਂ ਦਾ ਵੀ ਸ਼ੁਕਰੀਆ ਅਦਾ ਕਰਦਾ। ਬਿਨਾਂ ਮੀਡੀਆ ਤੋਂ ਇਹ ਪੋਸੀਬਲ ਨਹੀਂ ਹੈ। ਔਰ ਹਰ ਇੱਕ ਉਸ ਇਨਸਾਨ ਦਾ ਮੈਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਜਿਸ ਨੇ ਮੇਰੀ ਇਸ ਜ਼ਿੰਦਗੀ ਨੂੰ ਅੱਗੇ ਵਧਾਉਣ ਦੇ ਵਿੱਚ, ਅੱਗੇ ਵਧਣ ਦੇ ਵਿੱਚ ਹੌਸਲਾ ਅਫਜ਼ਾਈ ਕੀਤੀ। ਔਰ ਮੈਂ ਜਿੰਨਾ ਵੀ ਇਸ ਗਰਾਊਂਡ ਦਾ ਸ਼ੁਕਰੀਆ ਅਦਾ ਕਰਾਂ ਜਾਂ ਇਸ ਇੱਥੇ ਦੇ ਗਰਾਊਂਡਸਮੈਨ ਦਾ, ਉਹ ਸ਼ਾਇਦ ਘੱਟ ਹੋਏਗਾ, ਕਿਉਂਕਿ ਉਹਨਾਂ ਨੇ ਨਿਸਵਾਰਥ ਹੋ ਕੇ ਮੇਰੀ ਮੇਰੇ ਲਈ ਉਹ ਪਿੱਚਾਂ ਬਣਾਈਆਂ, ਮੇਰੇ ਲਈ ਹਰ ਉਹ ਚੀਜ਼ ਪ੍ਰੋਵਾਈਡ ਕੀਤੀ ਜੋ ਇੱਕ ਕ੍ਰਿਕਟਰ ਨੂੰ ਲੋੜ ਹੁੰਦੀ ਹੈ। ਅਤੇ ਜੇ ਡੀ ਸੀ ਏ ਦਾ ਮੈਂ ਸ਼ੁਕਰੀਆ ਅਦਾ ਕਰਦਾ, ਬੀ ਸੀ ਸੀ ਆਈ ਦਾ ਮੈਂ ਸ਼ੁਕਰੀਆ ਅਦਾ ਕਰਦਾ, ਮੈਂ ਪੀ ਸੀ ਏ ਦਾ, ਐਮ ਪੀ ਪਾਂਡਾ ਸਰ ਦਾ ਸ਼ੁਕਰੀਆ ਅਦਾ। ਮੈਂ ਅਗਰ ਵਾਪਸ ਮੁੜ ਕੇ ਦੇਖਦਾ, ਜਦੋਂ ਮੈਂ ਸ਼ੁਰੂ ਕੀਤਾ ਸੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਅਤੇ ਅੱਜ ਦਾ ਇਸ ਮੁਕਾਮ, ਇਹ ਸਫ਼ਰ ਬਹੁਤ ਵਧੀਆ ਰਿਹਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਮਿਹਰਬਾਨੀ ਜੀ, ਆਮ ਆਮ ਗ੍ਰੇਟਫੁਲ।
ਹਰਭਜਨ ਜੀ, ਹੁਣ ਫਿਊਚਰ ਪਲਾਨ ਕੀ ਹੈ?
ਕਹਿੰਦੇ ਜਿਸ ਤਰੀਕੇ
ਕਾਂਗਰਸ ਚ ਆਉਣ ਦੀ ਕੋਈ ਤੁਹਾਡੇ ਲੱਗ ਰਿਹਾ ਕਿਆਸ ਲੱਗ ਰਹੇ ਸੀਗੇ?
ਜਿਵੇਂ ਅਟਕਲਾਂ ਲੱਗ ਰਹੀਆਂ ਜੀ ਕਿ ਵੀ ਤੁਸੀਂ ਕਾਂਗਰਸ ਜਾ ਰਹੇ ਹੋ।
ਦੇਖ, ਫਿਊਚਰ ਪਲਾਨ ਹਲੇ ਮੈਂ ਡਿਸਾਈਡ ਨਹੀਂ ਕੀਤਾ ਜੀ, ਮੈਂ ਕੀ ਕਰਨਾ, ਕਿਸ ਪਾਸੇ ਜਾਣਾ, ਕੀ ਕਰਨਾ, ਕਿਉਂਕਿ ਮੈਂ ਕ੍ਰਿਕਟ ਦੇ ਨਾਲ ਜ਼ਰੂਰ ਜੁੜਿਆ ਰਵਾਂਗਾ, ਕਿਉਂਕਿ ਕ੍ਰਿਕਟ ਮੇਰੀ ਜ਼ਿੰਦਗੀ 'ਚ ਸੀ, ਹੈ ਔਰ ਰਹੇਗੀ, ਕਿਉਂਕਿ ਮੈਂ ਜੋ ਹਾਂ ਉਹ ਕ੍ਰਿਕਟ ਕਰਕੇ ਹਾਂ। ਔਰ ਅੱਜ ਅਗਰ ਮੈਨੂੰ ਲੋਕ ਪੁੱਛ ਵੀ ਰਹੇ ਹੈ, ਉਹ ਕ੍ਰਿਕਟ ਕਰਕੇ ਪੁੱਛ ਰਹੇ ਹੈ, ਔਰ ਲੋਕਾਂ ਦਾ ਜੋ ਪਿਆਰ ਮਿਲਿਆ ਉਹ ਵੀ ਕ੍ਰਿਕਟ ਕਰਕੇ ਹੈ। ਬਾਕੀ ਰਹਿ ਰਹੀਆਂ ਪੋਲੀਟੀਕਲ ਗੱਲਾਂ, ਅਤੇ ਜਦੋਂ ਸਮਾਂ ਆਏਗਾ ਜ਼ਰੂਰ ਮੈਂ ਖੁਦ ਰਿਵੀਲ ਕਰਾਂਗਾ ਕਿ ਮੈਂ ਅੱਗੇ ਮੇਰੇ ਫਿਊਚਰ ਪਲਾਨਸ ਕੀ ਹੈ। ਮੈਂ ਅਗਰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜਾਵਾਂਗਾ, ਨਹੀਂ ਜਾਵਾਂਗਾ, ਜਿਵੇਂ ਵੀ ਹੋਏਗਾ ਮੈਂ ਤੁਹਾਨੂੰ ਜ਼ਰੂਰ ਸਾਰਿਆਂ ਨੂੰ ਇਤਲਾਹ ਕਰਾਂਗਾ। ਔਰ ਮੈਂ ਅਗਰ ਉਸ ਪਾਸੇ ਜਾਣਾ ਵੀ ਹੈ, I would still need your support and guidance going forward, and I am sure ਕਿ ਤੁਸੀਂ ਹਮੇਸ਼ਾ ਮੇਰੇ ਨਾਲ ਚੱਲਦੇ ਰਹੋਗੇ।
ਮਤਲਬ ਇਨਕਾਰ ਨਹੀਂ ਕਰਦੇ ਕਿ ਜਾਓਗੇ ਤੁਸੀਂ?
ਇਸ ਅਸੈਂਬਲੀ ਇਲੈਕਸ਼ਨ ਹੋਏਗਾ, ਜੋ ਵੀ ਹੋਏਗਾ, ਜੋ ਪੋਲੀਟੀਕਲ ਤੁਹਾਡਾ ਹੈ, if your political career is going to start, will it start in this election?
I don't know, ਮੈਂ ਟੂ ਬੀ ਓਨੈਸਟ ਮੈਂ ਕੁਝ ਸੋਚਿਆ ਨਹੀਂ ਇਸ ਬਾਰੇ। I do have offers from different parties to join them, but I'll have to sit and uh, and of course think uh, very wisely, ਕਿਉਂਕਿ this is not going to be a small sort of uh, decision ਕਿ ਚਲੋ ਇਹ ਜੁਆਇਨ ਕਰ ਲੈਂਦੇ ਹਾਂ, because it's a very demanding job.
ਔਰ ਮੈਂ ਨਹੀਂ ਚਾਹਾਂਗਾ ਕਿ ਮੈਂ ਕੋਈ ਵੀ ਕੰਮ ਕਰਾਂ ਤੇ ਉਹ ਹਾਫ ਹਾਰਟਡ ਕਰਾਂ। ਜਿਹੜਾ ਵੀ ਮੈਂ ਕੰਮ ਕਰਨਾ ਚਾਹਾਂਗਾ, ਉਹ ਜਦ ਤੱਕ ਉਹਦੇ ਲਈ ਮੈਂ ਪੂਰੀ ਤਰ੍ਹਾਂ ਪ੍ਰਿਪੇਅਰ ਨਹੀਂ ਹੈ, ਮੈਂ ਉਹ ਉਸ ਪਾਸੇ ਨਹੀਂ ਜਾਵਾਂਗਾ। ਜਿਸ ਦਿਨ ਮੈਨੂੰ ਲੱਗੇਗਾ ਕਿ ਮੈਂ ਪੂਰਾ ਪ੍ਰਿਪੇਅਰਡ ਹਾਂ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ, ਚਾਹੇ ਉਹ ਕੋਚਿੰਗ ਵੀ ਹੈ, ਤੇ ਮੈਂ ਜ਼ਰੂਰ ਤਾਂ ਹੀ ਉਸ ਪਾਸੇ ਨੂੰ ਜਾਵਾਂਗਾ। ਹਾਲੇ ਤੱਕ ਮੈਂ ਕੁਝ ਸੋਚਿਆ ਨਹੀਂ ਹੈ। Whenever I'll think about it, we'll all get together like this and um, uh, and obviously we'll uh, celebrate and uh, of course we'll take things forward also.
Can you reveal ਕਿ ਨਵਜੋਤ ਸਿੱਧੂ ਉਹਨਾਂ ਨੇ ਤੁਹਾਨੂੰ ਕੀ ਆਫਰ ਦਿੱਤੀ ਸੀ when you met last?
ਨਹੀਂ, ਮੈਂ ਉਹਨਾਂ ਨਾਲ ਕੈਜੂਅਲ ਇੱਕ ਮੀਟਿੰਗ ਸੀ। ਮੈਂ ਚੰਡੀਗੜ੍ਹ ਸੀ, ਉਹ ਵੀ ਚੰਡੀਗੜ੍ਹ ਸੀ। ਮੈਂ ਉਹਨਾਂ ਨੂੰ ਬਤੌਰ ਕ੍ਰਿਕਟਰ ਮਿਲਿਆ ਸੀ। ਓਬਵੀਅਸਲੀ ਮੇਰੇ ਹੋਰ ਵੀ ਬੜੇ ਜਾਣਕਾਰ ਆ, ਚਾਹੇ ਉਹ ਬੀਜੇਪੀ ਪਾਰਟੀ ਹੋਵੇ ਜਾਂ ਫਿਰ ਕਾਂਗਰਸ ਪਾਰਟੀ ਹੋਵੇ, ਆਪ ਹੋਵੇ, ਸਾਰੀ ਪਾਰਟੀ ਦੇ ਜਿਹੜੇ ਲੋਕ ਹੈ ਮੇਰੇ ਜਾਣਕਾਰ ਹੈਗੇ ਆ। ਬਟ ਅੱਜਕੱਲ੍ਹ ਕਿਉਂਕਿ ਚੁਣਾਵ ਦਾ ਸਮਾਂ ਹੈ, ਜਿਹਦੇ ਨਾਲ ਫੋਟੋ ਖਿੱਚੀ ਜਾਏਗੀ, ਲੱਗੇਗਾ ਕਿ ਮੈਂ ਉਸ ਪਾਸੇ ਜਾ ਰਿਹਾ। ਪਰ ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਜਿਸ ਪਾਸੇ ਵੀ ਮੈਂ ਜਾਵਾਂਗਾ, ਅਗਰ ਗਿਆ ਤੇ ਤੁਹਾਨੂੰ ਦੱਸ ਕੇ ਜਾਵਾਂਗਾ, ਕਿਉਂਕਿ ਉਹਦੇ ਵਿੱਚ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਲੁੱਕ ਕੇ ਕੋਈ ਕੰਮ ਨਹੀਂ ਹੁੰਦਾ। ਔਰ ਅਗਰ ਮੈਂ ਕੋਈ ਕੰਮ ਕਰਾਂਗਾ, ਖੁੱਲ੍ਹੇਆਮ ਕਰਾਂਗਾ, ਔਰ ਮੈਂ ਉਹ ਤਦ ਹੀ ਕਰਾਂਗਾ ਜਦੋਂ ਮੈਨੂੰ ਲੱਗਦਾ ਕਿ ਮੈਂ ਹੰਡਰਡ ਪਰਸੈਂਟ ਉਸ ਕੰਮ ਲਈ ਕਮਿਟਡ ਹੋ ਕੇ ਕੰਮ ਕਰ ਸਕਦਾ।
ਪੰਜਾਬ ਦੀ ਰਾਜਨੀਤੀ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ ਹੁਣ, ਜਿਹੜਾ ਮਾਹੌਲ ਚੱਲਦਾ ਪਿਆ ਹੈ?
And
ਦੇਖੋ ਜੀ, ਰਾਜਨੀਤੀ ਬੜਾ ਵੱਡਾ ਸਬਜੈਕਟ ਹੈ, ਉਹਦੇ ਬਾਰੇ ਹਰ ਰੋਜ਼ ਨਵੀਂ ਨਵੀਂ ਚੀਜ਼ਾਂ ਹੋ ਰਹੀਆਂ, ਤੇ ਮੈਂ ਹਾਲੇ ਫਿਲਹਾਲ ਰਾਜਨੀਤੀ ਦੇ ਵਿੱਚ ਨਹੀਂ ਹੈ। I'll rather stick to what I'm good at, which is cricket. ਹਾਲ ਹੁਣ ਤਾਂ ਮੈਂ ਉਹ ਵੀ ਛੱਡ ਦਿੱਤੀ ਹੈ, ਬਟ ਰਾਜਨੀਤੀ ਬਾਰੇ ਮੈਨੂੰ ਹਲੇ ਤੁਸੀਂ ਨਾ ਪੁੱਛੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਮੈਨੂੰ ਜ਼ਿਆਦਾ ਮੈਂ ਰਾਜਨੀਤੀ ਬਾਰੇ ਗੱਲ ਹਲੇ ਕਰਨਾ ਨਹੀਂ।
ਨਹੀਂ, ਕੁਝ ਮਾਹੌਲ ਇਦਾਂ ਦਾ ਚੱਲਦਾ ਪਿਆ ਨਾ।
ਸਰ, ਜੇ ਰਾਜ ਜੇ ਰਾਜਨੀਤੀ 'ਚ ਨਹੀਂ ਜਾਣਾ ਤੇ ਫਿਰ ਅੱਗੇ ਕੀ ਪਲਾਨ ਹੈ, ਕੀ ਫਿਊਚਰ ਪਲਾਨ ਹੈ?
ਕ੍ਰਿਕਟ ਦੇ ਵਿੱਚ ਬੜਾ ਕੁਛ ਹੈ ਜੀ। I have got a couple of offers from I P L teams ਕਿ to join them as mentor, mentor ਕਰ ਸਕਦਾ, ਕਮੈਂਟਰੀ ਕਰ ਸਕਦਾ। I can spend lot of time with my family, which is more precious than working anywhere else. ਪਿਛਲੇ ਵੀਹ ਸਾਲਾਂ ਤੋਂ ਮੈਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦਿੱਤਾ ਹੈਗਾ। I think ਸਭ ਤੋਂ ਜਿਹੜੀ ਵਧੀਆ ਚੀਜ਼ ਇਹ ਹੋ ਸਕਦੀ ਕਿ I I look forward to spend lot of time with my family at home and with my friends. You know, I've never seen them from last twenty-five years. I've not met them properly. So this is my time to catch up with all of them. ਔਰ ਉਸ ਤੋਂ ਇਲਾਵਾ ਜ਼ਿੰਦਗੀ ਦੇ ਵਿੱਚ ਬੜੀਆਂ ਚੀਜ਼ਾਂ ਐਸੀਆਂ, ਬੜੀਆਂ ਓਪਰਚੁਨਿਟੀਜ਼ ਹੈ ਜਿੱਥੇ ਮੈਂ ਕੋਈ ਵੀ ਕੰਮ ਕਰ ਸਕਦਾ ਹੈਗਾ, ਫਿਲਮ ਕਰ ਸਕਦਾ ਹੈਗਾ, ਮਿਊਜ਼ਿਕ ਕਰ ਸਕਦਾ ਹੈਗਾ। ਸੋ
ਉਹ ਤਾਂ ਥੋੜਾ ਬਹੁਤ ਆਲਰੇਡੀ ਸ਼ੁਰੂ ਹੋ ਗਿਆ ਸੀ।
ਜੀ, ਮੈਂ ਹਰ ਚੀਜ਼ ਉਹ ਕਰਨਾ ਚਾਹਾਂਗਾ, ਕਿਉਂਕਿ you never know, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਹਰ ਚੀਜ਼ ਕਰਕੇ ਦੇਖਣੀ ਚਾਹੀਦੀ ਹੈ।
ਹਰਭਜਨ ਜੀ, Punjab ਦੇ ਬਹੁਤ ਸਾਰੇ ਵੱਡੇ ਮੁੱਦੇ ਹੈਗੇ ਨੇ ਜਿਹੜੇ ਅਜੇ ਤੱਕ ਹੱਲ ਨਹੀਂ ਹੋਏ।
ਤੇ you
ਲੋਕ ਡਿਮਾਂਡ ਕਰਦੇ ਨੇ ਕਿ ਚੰਗੇ ਲੋਕਾਂ ਨੂੰ ਰਾਜਨੀਤੀ 'ਚ ਆਉਣਾ ਚਾਹੀਦਾ।
ਜੀ।
ਤੁਹਾਡੀ ਨਜ਼ਰ ਦੇ ਵਿੱਚ ਇਹੋ ਜਿਹੀ ਕਿਹੜੀ ਪਾਰਟੀ ਹੈਗੀ ਜਿਹੜੀ ਵਾਕਈ ਪੰਜਾਬ ਦਾ ਇਹ ਸੁਧਾਰ ਕਰ ਸਕਦੀ ਜਾਂ ਵੱਡੇ ਮੁੱਦੇ ਹੱਲ ਕਰ ਸਕਦੀ?
ਦੇਖਿਓ ਜੀ, ਪਾਰਟੀ ਦੇ ਬਾਰੇ ਤਾਂ ਨਹੀਂ ਮੈਂ ਗੱਲ ਕਰਨਾ ਚਾਹਾਂਗਾ ਕਿਹੜੀ ਪਾਰਟੀ ਹੱਲ ਕਰਨੀ ਕਰ ਕਰ ਸਕਦੀ ਹੈ ਮੁੱਦੇ, ਔਰ ਉਹ ਮੁੱਦੇ ਜਿਹੜੇ ਵੀ ਹੈ, ਉਹਦੇ ਲਈ ਜੋ ਰਾਈਟ ਪੀਪਲ ਹੈਗੇ ਆ, ਜਿਹੜੇ ਜਿਹੜੇ ਰਾਈਟ ਬੰਦੇ ਹੈਗੇ ਕੀ ਹੈ ਕਿਸੇ ਵੀ ਪਾਰਟੀ ਦੀ। ਪਰ I think ਕਿ ਅਗਰ ਮੈਨੂੰ ਕਦੀ ਓਪਰਚੁਨਿਟੀ ਮਿਲੇਗੀ, ਅਗਰ ਮੈਨੂੰ ਕਦੀ ਐਸਾ ਮੌਕਾ ਮਿਲੇਗਾ ਜਦੋਂ ਮੈਨੂੰ ਲੱਗੇਗਾ ਕਿ ਮੈਂ ਕੁਛ ਚੇਂਜ ਲਿਆ ਸਕਦਾ ਜਾਂ ਕਰਨਾ ਚਾਹੀਦਾ, ਤਾਂ ਮੈਂ ਜ਼ਰੂਰ ਉਹ ਚੇਂਜ ਲਿਆਵਾਂਗਾ ਔਰ ਪਾਰਟੀ ਤੋਂ ਬਿਨਾਂ ਲਿਆਵਾਂਗਾ, ਬਿਨਾਂ ਪਾਰਟੀ ਦੀ ਸੋਚੇ ਕਿ ਪਾਰਟੀ ਨੂੰ ਕੀ ਲੱਗੇਗਾ। ਪਹਿਲਾਂ ਪੰਜਾਬ, ਪਹਿਲਾਂ ਹਿੰਦੁਸਤਾਨ, ਫਿਰ ਪਾਰਟੀ।
ਤੇ ਤੁਸੀਂ ਅਹ,
ਤੁਸੀਂ ਕੱਲ ਕਿਹਾ ਜੀ ਕਿ ਵੀ ਮੈਂ ਇੱਕ ਨਵਾਂ ਚੈਪਟਰ ਆਪਣੀ ਜ਼ਿੰਦਗੀ ਦਾ ਹੁਣ ਸ਼ੁਰੂ ਕਰਨ ਜਾ ਰਿਹਾ, ਨਵਾਂ ਚੈਪਟਰ ਕਿਆ ਹੈ?
ਨਵਾਂ ਚੈਪਟਰ ਇਹ ਹੈ ਜੀ ਕਿ ਮੈਂ ਪਿਛਲੇ ਵੀਹ ਪੱਚੀ ਸਾਲ ਤੋਂ ਕ੍ਰਿਕਟ ਹੀ ਖੇਡ ਰਿਹਾ ਸੀ ਔਰ ਆਫ ਕੋਰਸ ਕ੍ਰਿਕਟ ਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਸੀ। ਹੁਣ ਅੱਗੇ ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਵੀ ਚੈਪਟਰ ਹੋਏਗਾ, ਉਹ ਨਵਾਂ ਚੈਪਟਰ ਹੋਏਗਾ।
ਨਹੀਂ, ਉਹ ਪੋਲੀਟੀਕਲ ਹੋਏਗਾ ਜਾਂ ਕੁਝ ਹੋਰ ਹੋਏਗਾ?
ਔਰ ਇਹ ਤਾਂ ਰੱਬ ਹੀ ਜਾਣਦਾ ਜੀ ਕਿ ਪੋਲੀਟੀਕਲ ਹੋਏਗਾ ਜਾਂ ਫਿਰ ਕੋਈ ਹੋਰ ਹੋਏਗਾ, ਬਟ ਜੋ ਵੀ ਹੋਏਗਾ ਤੁਹਾਡੇ ਸਾਹਮਣੇ ਹੋਏਗਾ ਜੀ।
ਤੁਸੀਂ ਤੁਸੀਂ ਜ਼ਿਆਦਾ ਟਾਈਮ ਆਫਟਰ ਦਿਸ ਗੇਮ ਹੁਣ ਤੁਸੀਂ ਜਲੰਧਰ ਰਹਿਣਾ ਪਸੰਦ ਕਰੋਗੇ ਜਾਂ ਮੁੰਬਈ?
ਮੇਰਾ ਕੰਮ ਕਾਫੀ ਹੱਦ ਤੱਕ ਮੁੰਬਈ ਹੈ ਔਰ ਮੈਂ ਦੋਨਾਂ ਪਾਸੇ ਹੀ ਰਵਾਂਗਾ ਜੀ। ਜ਼ਿਆਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਕਿੱਧਰ, ਜਿੱਥੇ ਕੰਮ ਦੀ ਡਿਮਾਂਡ ਹੈ ਜਿੱਥੇ ਮੈਂ ਉੱਥੇ ਰਵਾਂਗਾ। ਐਂਡ ਆਫ ਕੋਰਸ ਜਿਵੇਂ ਜਿਵੇਂ ਜਿੱਧਰ ਕੰਮ ਦੀ ਜ਼ਰੂਰਤ ਹੈ, ਉੱਥੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਰਵਾਂਗਾ। ਬਾਕੀ ਅੱਗੇ ਫਿਊਚਰ 'ਚ ਕੀ ਹੁੰਦਾ, ਉਸਦੇ ਮੁਤੱਲਕ ਮੈਂ ਸੋਚ ਕੇ ਫਿਰ ਦੇਖਾਂਗਾ ਕਿ ਮੈਨੂੰ ਜ਼ਿਆਦਾ ਟਾਈਮਸ ਕਿੱਥੇ ਰਹਿਣਾ ਪੈਣਾ। ਜੇ
ਹਰਭਜਨ ਜੀ, ਇੱਕ ਚੀਜ਼ ਦੱਸ ਦਿਓ, ਤੁਸੀਂ ਕਿਹਾ ਕਿ ਸਹੀ ਬੰਦੇ ਹੋਣੇ ਚਾਹੀਦੇ ਰਾਜਨੀਤੀ 'ਚ, ਕਿਸ ਤਰ੍ਹਾਂ ਦੇ ਸਹੀ ਬੰਦੇ ਤੁਸੀਂ ਅਹ, ਕਹਿੰਦੇ ਅਹ,
ਜੀ ਮੇਰੇ ਵਰਗੇ।
ਮਤਲਬ ਤੁਸੀਂ ਆਪਣੇ ਆਪ ਨੂੰ ਫਿੱਟ ਸਮਝਦੇ ਹੋ ਰਾਜਨੀਤੀ ਵਾਸਤੇ?
ਬਿਲਕੁਲ, ਦੇਖੋ ਕਿੰਨਾ ਫਿਟ ਹੈਗਾ ਮੈਂ।
ਤੇ ਰਾਜਨੀਤੀ 'ਚ ਆਣਾ ਹੁਣ ਤੁਸੀਂ ਜਿਹੜਾ ਇਨਕਾਰ ਨਹੀਂ ਕਰ ਰਹੇ, ਬਟ ਆਓਗੇ ਜ਼ਰੂਰ ਆਪਣੀ ਪਾਰਟੀ ਲੈ ਕੇ।
ਮੈਂ ਦੇਖੋ ਦੇਸ਼ ਲਈ ਬੜੀ ਕ੍ਰਿਕਟ ਖੇਲੀ ਔਰ ਦੇਸ਼ ਲਈ ਲਈ ਮੈਂ ਅੱਗੇ ਸੇਵਾ ਵੀ ਕਰਾਂਗਾ ਜ਼ਰੂਰ, ਔਰ ਚਾਹੇ ਉਹ ਰਾਜਨੀਤਿਕ ਦੇ ਤਰੀਕੇ ਹੋਵੇ ਜਾਂ ਫਿਰ ਬਿਨਾਂ ਰਾਜਨੀਤੀ ਦੇ ਵਿੱਚ ਆਏ ਵੀ, ਜੋ ਮੇਰੇ ਤੋਂ ਬਣ ਪਾਇਆ ਹੋਵੇਗਾ ਮੈਂ ਜ਼ਰੂਰ ਕੋਸ਼ਿਸ਼ ਕਰਦਾ ਰਵਾਂਗਾ। ਕਦੋਂ ਹੋਏਗੀ ਉਹ ਇਹ ਮੈਨੂੰ ਨਹੀਂ ਪਤਾ ਹੈਗਾ, ਉਹ ਜਿੱਦਣ ਹੋਏਗੀ ਮੈਂ ਤੁਹਾਨੂੰ ਦੱਸ ਕੇ ਕਰਾਂਗਾ, ਇਹ ਵੀ ਮੇਰਾ ਵਾਅਦਾ ਤੁਹਾਨੂੰ।
ਪੰਜਾਬ ਦੇ ਲੋਕ ਕਹਿੰਦੇ ਨੇ ਕਿ ਅਜੇ ਤੱਕ ਰਾਜਨੀਤਿਕ ਪਾਰਟੀਆਂ ਨੇ ਉਸ ਤਰੀ ਉਸ ਲੈਵਲ ਦੀ ਭੂਮਿਕਾ ਨਹੀਂ ਨਿਭਾਈ ਜਿਹੜੇ ਕੰਮ ਕਰਨੇ ਚਾਹੀਦੇ ਸੀਗੇ। ਤੁਹਾਨੂੰ ਲੱਗਦਾ ਕਿ ਇਹ ਭੂਮਿਕਾ ਨਿਭਾਈ ਕਿ ਜਾਂ ਵਾਕਈ ਰਾਜਨੀਤੀ ਹੁਣ ਬਦਲਣ ਦਾ ਸਮਾਂ ਆ ਗਿਆ?
ਤੁਸੀਂ ਦੇਖੋ ਜੀ, ਮੈਂ ਤਾਂ ਇਹੀ ਕਹਾਂਗਾ, ਮੈਂ ਸਪੋਰਟਸ ਦੇ ਖੇਤਰ ਦਾ ਬੰਦਾ, ਸਪੋਰਟਸ ਦੇ ਖੇਤਰ ਦੇ ਵਿੱਚ ਪੰਜਾਬ ਦੀ ਤਰੱਕੀ ਨਹੀਂ ਹੋਈ ਹੈ। ਸਪੋਰਟਸ ਦੇ ਖੇਤਰ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਹਰਿਆਣਾ ਸਾਡੇ ਤੋਂ ਬਹੁਤ ਅੱਗੇ ਨਿਕਲ ਗਿਆ। ਸਾਡੇ ਇੱਥੇ ਇਨਫਰਾਸਟਰਕਚਰ ਬਹੁਤ ਵਧੀਆ ਹੋ ਸਕਦਾ ਜਿਹੜਾ ਨਹੀਂ ਹੋਇਆ, ਔਰ ਬਿਲਸ ਦੇ ਵਿੱਚ ਅਗਰ ਦੇਖੋ ਤਾਂ ਪੈਸੇ ਹੀ ਨਹੀਂ ਹੈਗੇ ਪੰਜਾਬ ਸਰਕਾਰ ਦੇ ਕੋਲ ਕਮੋ, ਜਾਂ ਫਿਰ ਇਨਫਰਾਸਟਰਕਚਰ ਓਵਰਆਲ ਇੰਡੀਆ ਦਾ ਅਗਰ ਦੇਖਿਆ ਜਾਵੇ ਤਾਂ ਬਹੁਤ ਵਧੀਆ ਨਹੀਂ ਹੈ, ਜਿਹਦੇ ਉੱਤੇ ਬਹੁਤ ਕੰਮ ਹੋ ਸਕਦਾ। ਔਰ ਅਸੀਂ ਕਹਿੰਦੇ ਹਾਂ ਕਿ ਜਦੋਂ ਸਾਡੇ ਐਥਲੀਟ ਜਾਂਦੇ ਹੈ ਖੇਲਣ ਅਤੇ ਕਹਿੰਦੇ ਆ ਕਿ ਜੀ ਦੋ ਹੀ ਮੈਡਲ ਆਏ ਆ, ਕਿਆ ਇੰਨੀ ਵੱਡੀ ਆਬਾਦੀ ਦੇ ਵਿੱਚੋਂ ਸਿਰਫ ਦੋ ਹੀ ਮੈਡਲ ਬਣਦੇ ਆ? ਮੈਨੂੰ ਲੱਗਦਾ ਅਗਰ ਇੰਨੀ ਵੱਡੀ ਆਬਾਦੀ ਦੇ ਵਿੱਚੋਂ ਸਾਨੂੰ ਪੰਜ ਸੌ ਮੈਡਲ ਆ ਸਕਦੇ ਆ। ਔਰ ਕਿਉਂ ਨਹੀਂ ਆਉਂਦੇ? ਕਿਉਂਕਿ ਇਨਫਰਾਸਟਰਕਚਰ ਨਹੀਂ ਹੈ, ਕਿਉਂਕਿ ਉਹਨਾਂ ਨੂੰ ਸਹੂਲਤ ਨਹੀਂ ਹੈ ਪਲੇਅਰਾਂ ਨੂੰ। ਬੜਾ ਕੁਝ ਸਪੋਰਟਸ 'ਤੇ ਹੋ ਸਕਦਾ। ਔਰ ਰਾਜਨੀਤੀ ਨੂੰ ਅਲੱਗ ਰੱਖ ਕੇ ਅਗਰ ਗੱਲ ਕਰੀਏ ਤਾਂ ਅਗਰ ਥੋੜ੍ਹਾ ਜਿਹਾ ਰਾਜਨੀਤਿਕ ਬੰਦੇ ਜਿਹੜੇ ਬਿੱਲ ਪਾਸ ਕਰਦੇ ਆ, ਥੋੜ੍ਹਾ ਜਿਹਾ ਬਿੱਲ ਅਗਰ ਵਧਾ ਦੇਣ ਔਰ ਵਧੀਆ ਬੰਦਾ ਅਗਰ ਸਪੋਰਟਸ ਦੇ ਉੱਤੇ ਲਗਾ ਦੇਣ ਤਾਂ ਪੰਜਾਬ ਦਾ ਨਾਮ ਸਪੋਰਟਸ ਦੇ ਵਿੱਚ ਇੱਕ ਵਾਰੀ ਫਿਰ ਬਹੁਤ ਉੱਤੇ ਹੋ ਜਾਏਗਾ। ਇਕੱਲਾ ਹਰਭਜਨ ਸਿੰਘ ਇੱਥੋਂ ਸੌ ਟੈਸਟ ਮੈਚ ਖੇਲੇ, ਮੈਨੂੰ ਗੱਲ ਹਜਮ ਨਹੀਂ ਹੁੰਦੀ। ਇੱਥੋਂ ਘੱਟੋ ਘੱਟ ਹੋਰ ਵੀਹ ਮੁੰਡੇ ਹੋਣੇ ਚਾਹੀਦੇ ਜਿਹੜੇ ਇੰਡੀਆ ਲਈ ਖੇਲਣ, ਉਹ ਸੌ ਟੈਸਟ ਮੈਚ ਖੇਲਣ, ਕਿਉਂ ਨਹੀਂ ਹੋ ਸਕਦਾ? ਹਾਕੀ ਕਿਉਂ ਥੱਲੇ ਚਲੇਗੀ ਸਾਡੀ? ਸਾਡੀ ਕੁਸ਼ਤੀ ਕਿਉਂ ਥੱਲੇ ਚਲੇਗੀ? ਭਲਵਾਨੀ ਕਿਉਂ ਥੱਲੇ ਚਲੇਗੀ? ਹਰਿਆਣਾ ਕਿਉਂ ਅੱਗੇ ਨਿਕਲ ਗਿਆ? ਇਹਦੇ ਕੁਝ ਤਾਂ ਕਾਰਨ ਹੋਣਗੇ।
ਹਰਭਜਨ ਸਿੰਘ ਹੋਣਾਂ ਦਾ ਡ੍ਰੀਮ ਪ੍ਰੋਜੈਕਟ ਕੀ ਹੋਏਗਾ ਜੇ ਤੁਸੀਂ ਰਾਜਨੀਤੀ ਚ ਆਉਂਦੇ ਹੋ?
ਮੇਰਾ ਰਾਜਨੀਤਿਕ ਦੇ ਵਿੱਚ ਆ ਕੇ ਉਹ ਤਾਂ ਮੈਂ ਸੋਚਾਂਗਾ ਮੇਰਾ ਡ੍ਰੀਮ ਪ੍ਰੋਜੈਕਟ ਕੀ ਹੋਏਗਾ। ਬੜੇ ਹੈ ਕਿ ਜਦੋਂ ਵੀ ਮੈਂ ਜਾਵਾਂਗਾ, ਮੈਂ ਦੇਖਾਂਗੀ ਆਸੇ-ਪਾਸੇ ਖੁਸ਼ਹਾਲੀ ਹੋਵੇ, ਲੋਕਾਂ ਨੂੰ ਖਾਣ ਪੀਣ ਲਈ ਹਰ ਚੀਜ਼ ਉਹ ਸਸਤੇ ਪ੍ਰਾਈਜ਼ਸ 'ਤੇ ਮਿਲੇ ਐਂਡ ਆਫ ਕੋਰਸ ਸਪੋਰਟਸ ਜਿਹੜੀ ਹੈ ਉਹ ਅੱਗੇ ਵਧੇ, ਕਿਉਂਕਿ ਮੈਂ ਸਪੋਰਟਸ ਦੇ ਨਾਲ ਜੁੜਿਆ ਹੋਇਆ। ਮੈਂ ਚਾਹਾਂਗਾ ਕਿ ਸਪੋਰਟਸ ਨੂੰ ਅੱਗੇ ਲੈ ਕੇ ਜਾਇਆ ਜਾਵੇ।
ਸਰ, ਰੀਸੈਂਟ ਇਨਸੀਡੈਂਟ ਹੋਇਆ, ਚਾਹੇ ਅੰਮ੍ਰਿਤਸਰ ਦਰਬਾਰ ਸਾਹਿਬ ਜਿਹੜਾ, ਚਾਹੇ ਲੁਧਿਆਣਾ ਬਲਾਸਟ ਆ, ਤੇ ਕੁਝ ਜਿਹੜੇ ਤਾਕਤਾਂ ਜਿਹੜੇ ਲੱਗ ਰਹੇ ਕਿ ਉਸ ਚੀਜ਼ ਦਾ।
ਜੀ, ਬੜੀ ਸ਼ਰਮਨਾਕ ਹਰਕਤ ਹੋਈ ਹੈ ਜੋ ਦਰਬਾਰ ਸਾਹਿਬ ਹੋਈ। ਕਿਸੇ ਨੂੰ ਵੀ ਮੈਨੂੰ ਲੱਗਦਾ ਕਿ ਇਹ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਅਸੀਂ ਚਾਹੇ ਉਹ ਦਰਬਾਰ ਸਾਹਿਬ ਹੋਈ ਹੈ ਜਾਂ ਗੀਤਾ ਮੰਦਰ ਹੋਈ ਹੈ, ਦੇਵੀ ਤਲਾਬ ਹੋਈ ਹੈ ਜਾਂ ਫਿਰ ਕਿਸੇ ਵੀ ਮਸਜਿਦ ਹੋਈ, ਅਸੀਂ ਕਿਸੇ ਵੀ ਧਰਮ ਦੀ ਉਲੰਘਣਾ ਨਾ ਕਰੀਏ ਔਰ ਕਿਸੇ ਨੂੰ ਵੀ ਧਾਰਮਿਕ ਤੌਰ 'ਤੇ ਠੇਸ ਨਾ ਪਹੁੰਚਾਈਏ।
ਤੁਹਾਡੀ best memories related to cricket, ਬਿਲਕੁਲ start of the your career?
ਮੇਰੀ ਬੈਸਟ ਮੈਮਰੀ ਇਹੀ ਹੈ ਜੀ ਕਿ ਮੈਂ ਜਦੋਂ ਇੱਥੋਂ ਖੇਲਣ ਗਿਆ ਸੀਗਾ ਇਸੇ ਗਰਾਊਂਡ ਤੋਂ ਹੀ, ਤੋ ਉਸ ਦਿਨ ਮੈਨੂੰ ਭਾਜੀ ਛੱਡ ਕੇ ਆਏ ਸੀ। ਪਹਿਲਾ ਟੈਸਟ ਮੈਚ ਮੈਂ ਖੇਲਣ ਜਾ ਰਿਹਾ ਸੀ ਬੈਂਗਲੋਰ, ਔਰ ਭਾਜੀ ਵੀ ਦੱਸਣਗੇ ਤੁਹਾਨੂੰ ਇਹ ਸਟੋਰੀ। ਤੇ ਜਦੋਂ ਵਾਪਸ ਆਏ ਆ ਤੇ ਸਡਨਲੀ ਥੋੜ੍ਹੇ ਦਿਨਾਂ 'ਚ ਜ਼ਿੰਦਗੀ ਚੇਂਜ ਹੋ ਗਈ ਕਿ ਜਿਹੜਾ ਇੱਕ ਸੁਪਨਾ ਸੀਗਾ ਟੈਸਟ ਟੈਸਟ ਕ੍ਰਿਕਟਰ ਬਣਨ ਦਾ, ਉਹ ਪੂਰਾ ਹੋਇਆ। ਮੇਰੇ ਕੋਚ ਸਾਹਿਬ, ਇਹਨਾਂ ਨੇ ਜਿਹੜਾ ਸੁਪਨਾ ਦੇਖਿਆ ਸੀਗਾ, ਉਹ ਪੂਰਾ ਹੋਇਆ। ਔਰ ਮੇਰੀ ਅਗਰ ਕ੍ਰਿਕਟ ਦੀ ਸਭ ਤੋਂ ਵੱਡੀ ਮੂਮੈਂਟ ਜਿਹੜੀ ਹੋਈ, ਉਹ ਵਰਲਡ ਵਰਲਡ ਕੱਪ ਦੋ ਹਜ਼ਾਰ ਸੱਤ, ਦੋ ਹਜ਼ਾਰ ਗਿਆਰਾਂ। ਪਰ ਇੰਡੀਵਿਜੂਅਲ ਅਗਰ ਗੱਲ ਕਰਾਂ ਤਾਂ ਮੈਂ ਉਹ ਜਦੋਂ ਹੈਟ੍ਰਿਕ ਲਿੱਤੀ ਆਸਟ੍ਰੇਲੀਆ ਦੇ ਨਾਲ, ਪਹਿਲਾ ਹਿੰਦੁਸਤਾਨ ਦਾ ਬੋਲਰ ਬਣਿਆ ਟੈਸਟ ਕ੍ਰਿਕਟ ਦੇ ਵਿੱਚ ਜਿਹਨੇ ਹੈਟ੍ਰਿਕ ਲਈ ਹੋਵੇ, ਔਰ ਬੱਤੀ ਵਿਕਟਾਂ ਦਾ ਰਿਕਾਰਡ ਜਿਹੜਾ ਅੱਜ ਵੀ ਕਾਇਮ ਹੈ ਤਿੰਨ ਮੈਚਾਂ ਦੇ ਵਿੱਚ, ਉਹ ਮੇਰੇ ਲਈ ਬੜੇ ਯਾਦਗਾਰ ਪਲ ਹੈ। ਬਟ ਜਦੋਂ ਜਦੋਂ ਮੈਂ ਇੰਡੀਆ ਲਈ ਖੇਲਿਆ, ਉਹ ਹਰ ਦਿਨ ਮੇਰੇ ਲਈ ਬੜਾ ਯਾਦਗਾਰ ਹੈ, ਕਿਉਂਕਿ ਕ੍ਰਿਕਟ ਇੱਕ ਐਸੀ ਚੀਜ਼ ਹੈ। ਹੁਣ ਮੈਂ ਪਿੱਛੇ ਮੁੜ ਕੇ ਦੇਖਦਾ ਕਿ ਆਈ ਵਿਸ਼ ਕਿ ਮੈਂ ਦੁਬਾਰਾ ਖੇਲ ਸਕਾਂ, ਬਟ ਹੁਣ ਮੇਰੀ ਬਾਡੀ ਸ਼ਾਇਦ ਉੱਦਾਂ ਅਲਾਓ ਨਹੀਂ ਕਰੇਗੀ ਕਿ ਮੈਂ ਉਨੀ ਫਿਟਨੈਸ ਦੇ ਨਾਲ ਖੇਲ ਸਕਾਂ।
ਤੇ have you watched eighty-three movie?
No, I have not watched the movie yet. Uh, I've seen the trailer. I've spoken to Kapil Paji. Uh, uh, I've congratulated him uh, for the movie. I'm sure it's going to be a super duper hit and Ranveer is unbelievable, you know. ਜਿਹੜਾ ਵੀ ਕਿਰਦਾਰ ਕਰਦਾ, ਉਹਦੇ ਵਿੱਚ ਬਿਲਕੁਲ ਹੀ ਉਹ ਲੱਗ ਜਾਂਦਾ ਕਿ ਸ਼ਾਇਦ ਉਹੀ ਕਰ ਰਿਹਾ। ਉਹ ਵਾਕਈ ਲੱਗ ਵੀ ਰਿਹਾ ਕਿ ਕਪਿਲ ਭਾਜੀ ਬੋਲ ਰਹੇ ਹਨ ਜਦੋਂ ਉਹ ਟ੍ਰੇਲਰ ਦੇ ਵਿੱਚ ਬੋਲ ਰਹੇ। I'm sure this movie will inspire many youngster to take up this game.
Do you intend ਕਿ ਤੁਹਾਡੇ ਤੇ ਵੀ ਕੋਈ ਬਾਇਓਪਿਕ ਬਣੇ ਜਾਂ ਸਮਥਿੰਗ?
ਮੇਰੇ ਤੇ ਜ਼ਰੂਰ ਬਾਇਓਪਿਕ ਤਾਂ ਮੈਨੂੰ ਪਤਾ ਨਹੀਂ, ਬਟ ਮੈਂ ਸੋਚ ਰਿਹਾ ਕਿ ਵੈਬ ਸੀਰੀਜ਼ ਜੋ ਹੈ ਉਹ ਬਣਾਈ ਜਾਵੇ, ਕਿਉਂਕਿ ਮੇਰੀ ਬੁੱਕ ਆਲਮੋਸਟ ਅਸੀਂ ਲਿਖ ਲਈ ਆ, it's on the verge of you know coming out. ਔਰ ਜਦੋਂ ਇੱਕ ਵਾਰੀ ਬੁੱਕ ਬਾਹਰ ਆ ਜਾਏਗੀ ਤੇ ਮੈਂ ਜ਼ਰੂਰ ਚਾਹਾਂਗਾ ਕਿ ਉਸ 'ਤੇ ਬਾਇਓਪਿਕ ਨਹੀਂ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਜਿਹੜਾ ਡਿਜੀਟਲ ਦਾ, ਮੈਂ ਚਾਹਾਂਗਾ ਘਰ ਘਰ ਬੈਠੇ ਬੰਦਾ ਜਿਹੜਾ ਆਪਣੇ ਫੋਨ 'ਤੇ ਵੀ ਦੇਖ ਸਕੇ। ਤੇ ਮੈਂ ਵੈਬ ਸੀਰੀਜ਼ ਜਿਹੜੀ ਹੈ ਅਸੀਂ ਉਹ ਪਲਾਨ ਕਰ ਰਹੇ
Any title you thought of?
ਹਾਂ। ਮੇਰੇ ਬੁੱਕ ਦਾ ਟਾਈਟਲ ਹੈ ਜੀ ਦੂਸਰਾ ਚੈਪਟਰ, ਦੂਸਰਾ ਚੈਪਟਰ।
Okay, okay. ਦੂਸਰਾ।
ਤਾਂ ਮੈਂ ਕ੍ਰਿਕਟ ਵੀ ਖੇਲਿਆ, ਇੰਡੀਆ ਲਈ ਸਿਲੈਕਟ ਹੋਇਆ ਨੇ, ਕਿਉਂਕਿ ਸਕਲੈਨ ਮੁਸ਼ਤਾਕ ਉਹ ਬਾਲ ਕਰਦੇ ਹੁੰਦੇ ਸੀ ਜਿਹੜੀ ਆਫ ਸਪਿਨ ਦੇ ਹੁੰਦੇ ਹੁੰਦੇ ਬਾਹਰ ਚਲੇ ਜਾਂਦੀ, ਜਿਹਨੂੰ ਲੈਗ ਕੱਟ ਕਹਿੰਦੇ ਕ੍ਰਿਕਟ ਦੇ ਵਿੱਚ, ਪਰ ਉਹਨੂੰ ਦੂਸਰਾ ਕਿਹਾ ਜਾਂਦਾ। ਉਹਨੂੰ ਮੇਰੇ ਨਾਲ ਜੋੜ ਦਿੱਤਾ ਗਿਆ ਕਿ ਦੂਸਰਾ ਕੌਣ ਕਰਦਾ, ਭੱਜੀ। ਔਰ ਇਸੇ ਲਈ ਉਹ ਮੇਰੀ ਜ਼ਿੰਦਗੀ ਦੇ ਨਾਲ ਦੂਸਰਾ ਜਿਹੜਾ ਸ਼ਬਦ ਹੈ ਇੰਨਾ ਵਧੀਆ ਜੁੜ ਗਿਆ। ਉਹਨੇ ਦੂਸਰਾ ਚੈਪਟਰ ਮੇਰੀ ਜ਼ਿੰਦਗੀ ਦਾ ਸ਼ੁਰੂ ਹੋ ਰਿਹਾ। ਬੁੱਕ ਦਾ ਨਾਮ ਵੀ ਇਸੇ ਲਈ ਦੂਸਰਾ ਚੈਪਟਰ, ਤੇ this is how it is.
ਤੇ ਟਰਬਨੇਟਰ ਟਾਈਟਲ ਤੁਹਾਨੂੰ ਕਿਹਨੇ ਦਿੱਤਾ ਸੀ?
Terminator the title ਇਹ ਆਸਟ੍ਰੇਲੀਅਨ ਕੁਝ ਅਖਬਾਰਾਂ ਨੇ ਲਿਖਿਆ ਸੀ। ਟਰਮੀਨੇਟਰ ਇੱਕ ਫਿਲਮ ਆਈ ਸੀਗੀ, ਉਸ ਤੋਂ ਬਾਅਦ ਜਿੱਦਾਂ ਦੀ ਉਹ ਸੀਰੀਜ਼ ਹੋਈ ਔਰ ਮੈਂ ਇਕੱਲੇ ਨੇ ਉਹ ਸੀਰੀਜ਼ ਦੇ ਵਿੱਚ ਅਗਰ ਬੱਤੀ ਵਿਕਟਾਂ ਲਈਆਂ ਔਰ ਦੂਸਰਾ second highest wicket taker Sachin Tendulkar ਸੀ ਤਿੰਨ ਵਿਕਟਾਂ ਲੈ ਕੇ। ਤੇ ਉੱਥੇ ਆਸਟ੍ਰੇਲੀਅਨ ਅਖਬਾਰਾਂ ਦੇ ਵਿੱਚ ਛਪਿਆ ਸੀ ਕਿ ਟਰਬਨੇਟਰ ਸਟ੍ਰਾਈਕ, ਟਰਬਨੇਟਰ ਨੇ ਕੁਛ ਕੁਛ ਐਸੀਆਂ ਹੈਡਲਾਈਨ ਸੀਗੀਆਂ ਕਿ ਉਹ ਉਦੋਂ ਟਰਬਨੇਟਰ ਬਣਾ ਦਿੱਤਾ ਉਹਨਾਂ ਨੇ।
ਐਂਡ ਐਵਰੀਵਨ is asking ਕਿ ਸਾਈਮਨਸ ਨੇ ਤੁਹਾਨੂੰ ਕੀ ਕਿਹਾ ਸੀ ਉਸ ਦਿਨ?
ਸਾਈਮਨ ਨੇ ਮੈਨੂੰ ਕੁਛ ਵੀ ਨਹੀਂ ਕਿਹਾ ਜੀ। ਉਹਨੂੰ ਲੱਗਿਆ ਕਿ ਮੈਂ ਉਹਨੂੰ ਮੰਕੀ ਕਿਹਾ, ਪਰ ਮੈਂ ਉਹਨੂੰ ਕਿਹਾ ਸੀ ਤੇਰੀ ਮਾਂ ਕੀ। ਹੁਣ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਉਹਨੂੰ ਹਿੰਦੀ ਨਹੀਂ ਆਉਂਦੀ ਸੀ। ਹੁਣ ਜੇ ਉਹ ਗਾਲ ਕੱਢੇਗਾ ਅੰਗਰੇਜ਼ੀ 'ਚ ਕੱਢੇਗਾ ਤੇ ਮੈਂ ਜੇ ਕੱਢਾਂਗਾ ਤਾਂ ਮੈਂ ਪੰਜਾਬੀ 'ਚ ਕੱਢਾਂਗਾ। ਤੇ ਇਹ ਗੱਲ ਹੋਈ ਸੀਗੀ, ਉਸ ਛੋਟੀ ਜਿਹੀ ਗੱਲ ਦਾ ਬਹੁਤ ਵੱਡਾ ਪਹਾੜ ਬਣਾ ਦਿੱਤਾ। ਬੜੇ ਸਭ ਇਹ ਮੇਰੀ ਬੁੱਕ ਦੇ ਵਿੱਚ ਬੜਾ ਵਧੀਆ ਸੀ ਰਿਵੀਲ ਕੀਤਾ ਕਿ ਵਾਟ ਐਗਜ਼ੈਕਟਲੀ ਹੈਪਨਡ, ਔਰ ਬੜੇ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕੀ ਹੋਇਆ ਕੀ ਨਹੀਂ। ਖੈਰ ਇਹ ਤਾਂ ਇੱਕ ਛੋਟਾ ਜਿਹਾ ਮੂਮੈਂਟ, ਕੀ ਬੋਲਿਆ ਕੀ ਸੁਣਿਆ, ਬਟ ਉਸ ਤੋਂ ਇਲਾਵਾ ਜੋ ਮੇਰੇ 'ਤੇ ਬੀਤੀ ਜਾਂ ਉਸ 'ਤੇ ਬੀਤੀ ਉਹ ਸ਼ਾਇਦ ਕਿਸੇ ਨੂੰ ਨਹੀਂ ਪਤਾ, ਔਰ ਉਹ ਮੈਂ ਰਿਵੀਲ ਕੀਤਾ। ਬੜਾ ਅੱਛਾ ਚੈਪਟਰ ਹੈ ਮੇਰੀ ਬੁੱਕ ਦੇ ਵਿੱਚ।
And who is writing for you?
There is a guy called Kushan Sarkar from P T I.
From?
He writes for P T I and he's a cricket journalist. And there are other couple of people who is uh, helping helping him. Yeah.
So when do you expect the release?
ਮੈਂ ਕੋਸ਼ਿਸ਼ ਤਾਂ ਇਹ ਕਰ ਰਿਹਾ ਕਿ ਇਸ ਆਈ ਪੀ ਐਲ ਤੋਂ ਪਹਿਲਾਂ ਪਹਿਲਾਂ ਆ ਜਾਏ, ਬਟ ਅਗਰ ਅਸੀਂ ਸੈਟੀਸਫਾਈਡ ਨਹੀਂ ਹੈ ਤਾਂ ਫਿਰ ਅਸੀਂ ਸੈਪਟੈਂਬਰ ਅਕਤੂਬਰ ਦੇ ਵਿੱਚ, ਅਕਤੂਬਰ ਨਵੰਬਰ ਦੇ ਵਿੱਚ ਕਰਾਂਗੇ, ਜਦੋਂ ਆਸਟ੍ਰੇਲੀਆ ਸੀਰੀਜ਼ ਹੋਏਗੀ, ਇੰਡੀਆ ਆਸਟ੍ਰੇਲੀਆ ਜਾਏਗੀ ਉਸ ਤੋਂ ਪਹਿਲਾਂ। ਜਲੰਧਰ ਹੀ ਹੈ, ਇੱਥੇ ਹੀ ਹੈ ਜੀ, ਸਾਰੇ ਇੱਥੇ ਹੀ ਹੈ।
And the kids? ਕ੍ਰਿਕਟ ਚ ਜਾਣਗੇ?
I don't know, ਜਿੱਥੇ ਵੀ ਜਾਣਗੇ ਉਹ ਉਹਨਾਂ ਦੀ ਮਰਜ਼ੀ ਹੋਏਗੀ। ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਕਿ ਅੱਛੇ ਇਨਸਾਨ ਬਣਨਾ ਜ਼ਰੂਰੀ ਹੈ, ਕਿਉਂਕਿ ਉਹਦੀ ਬੜੀ ਕਮੀ ਹੈ।
ਕ੍ਰਿਕਟਰ ਤਾਂ ਜਾਂ ਫਿਰ ਫਿਲਮ ਸਟਾਰ ਜਾਂ ਫਿਰ ਬਾਕੀ ਚੀਜ਼ਾਂ ਤਾਂ ਹਰ ਕੋਈ ਕਰੀ ਜਾਂਦਾ, ਅੱਛੇ ਇਨਸਾਨ ਬਣਨ ਦੀ ਕਮੀ ਹੱਲੇ ਵੀ ਹੈਗੀ ਹੈ।
You said ਕਿ ਕੁਆਲਿਟੀ ਟਾਈਮ ਤੁਸੀਂ ਬੱਚਿਆਂ ਨਾਲ ਸਪੈਂਡ ਕਰਨਾ ਚਾਹੁੰਦੇ ਹੋ, so what do you do in that time?
ਜੀ। I play with them.
Cricket or no?
No, no, no. I play different games. I I love, you know, keep getting beating beaten from them, ਕਿ ਉਹ ਜਦੋਂ ਦੌੜਦੇ ਆ, ਮੈਂ ਪਿੱਛੇ ਰਹਿਣਾ ਉਹ ਪਸੰਦ ਕਰਦਾ। ਉਹਨਾਂ ਤੋਂ ਜਾਣ ਕੇ ਹਾਰਨਾ ਵਧੀਆ ਲੱਗਦਾ, ਕਿਉਂਕਿ ਬੱਚਿਆਂ ਨੂੰ ਲੱਗਣਾ ਚਾਹੀਦਾ ਕਿ ਉਹ ਜਿੱਤ ਰਹੇ ਆ। ਰਨਿੰਗ ਦਾ ਬੜਾ ਸ਼ੌਂਕ ਆ ਮੇਰੀ ਬੇਟੀ ਨੂੰ, ਉਹ ਮੇਰੇ ਨਾਲ ਰਨਿੰਗ ਕਰਦੀ ਰਹਿੰਦੀ ਹੈ। ਮੈਂ ਉਹਨੂੰ ਦੱਸਦਾ ਰਹਿੰਦਾ, ਬੇਟੇ, ਤੇਰੇ ਪਾਪਾ ਨੇ ਬਹੁਤ ਦੌੜ ਲਿਆ, ਹੁਣ ਨਾ ਦੌੜਾ, ਬੈਠ ਲੈਣ ਦੇ। ਪਰ yeah, I play a lot of game with them, from carrom board to to running to football to uh, volleyball to you know you know lot of games. ਅਗਰ ਨਹੀਂ।
ਹਮਰ ਰੱਖੀ ਹੋਈ ਹਲੇ ਜਾਂ?
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, S M Z news.